ਮੇਰਾ ਨਾਮ ਤਰਨਜੀਤ ਸਿੰਘ ਹੈ। ਮੇਰਾ ਘਰ ਗੁਰੂ ਗੋਬਿੰਦ ਸਿੰਘ ਨਗਰ ਲਾਗੇ ਹੈ। ਮੈਂ ਟੂਰ ਐਂਡ ਟਰੈਵਲ ਦਾ ਕਰਦਾ ਕੰਮ ਅਤੇ ਆਪਣੇ ਮੈਂ ਦਫ਼ਤਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ। ਉੱਥੇ ਇੱਕ ਕਾਰ ਵਾਲੇ ਨੇ ਫੇਟ ਮਾਰੀ ਹੈ ਅਤੇ ਉੱਤੇ ਖੋਹ ਕੀਤੀ ਇਹਨਾਂ ਨੇ। ਮੇਰੀ ਚੈਨੀ ਵੀ ਲੈ ਗਏ ਹੈ, ਫੋਨ ਵੀ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ, ਫੋਨ ਫੜ ਲਿਆ ਮੈਂ। ਫਿਰ ਉਹਨਾਂ ਮਗਰ ਲਾਈ ਹੈ ਮੈਂ ਸਕੂਟੀ, ਉਹਨਾਂ ਨੂੰ ਚੌਂਕ 'ਚ ਜਾ ਕੇ ਘੇਰਿਆ, ਚੱਕੀ ਪੁਲ ਦੇ ਲਾਗੇ।
ਕਿਹੜੀ ਜਗ੍ਹਾ ਹੋਇਆ ਹਾਦਸਾ?
ਇਹ ਚੱਕੀ ਪੁਲ ਦੇ ਲਾਗੇ। ਇਹਨਾਂ ਨੇ ਨਾ ਬਾਅਦ ਵਿੱਚ ਇਹਨਾਂ ਨੇ ਫੇਰ ਮੈਨੂੰ ਗੱਡੀ ਦੇ ਉੱਤੇ ਚੁੱਕ ਕੇ ਬੋਨਟ ਦੇ ਉੱਤੇ ਫਿਰ ਉਹ ਕਾਫੀ ਦੂਰ ਤੱਕ ਘੜੀਸਦੇ ਲੈ ਗਏ ਹੈ। ਉੱਥੋਂ ਉਹਨਾਂ ਨੇ ਸੁੱਟ ਤੇ ਫਿਰ ਇਹ ਉੱਥੋਂ ਗੱਡੀ ਭਜਾ ਕੇ ਲੈ ਗਏ ਹੈ।
ਕਿਹੜੀ ਗੱਡੀ?
ਇਹ ਗੱਡੀ ਡਿਜ਼ਾਇਰ ਗੱਡੀ ਹੈ, HP 40 C 3431 number ਆ ਉਹਦਾ। ਵਾਈਟ ਕਲਰ ਦੀ ਗੱਡੀ ਹੈ। ਦੋ ਮੁੰਡੇ ਸੀਗੇ ਗੱਡੀ ਦੇ ਵਿੱਚ ਬੈਠੇ।
ਤੇ ਕੋਈ ਇਹਨਾਂ ਦੀ ਪਛਾਣ ਪਛੂਣ ਹੈ ਤੁਹਾਨੂੰ?
ਪਛਾਣ, ਹਾਂ, ਪਛਾਣ ਮੈਂ ਪੂਰੀ ਕਰ ਸਕਦਾ ਉਹਨਾਂ ਦੀ।
ਤੇ ਸੱਟਾਂ ਕਿਤੇ ਕਿਤੇ ਲੱਗੀਆਂ?
ਸੱਟਾਂ ਮੇਰੀ ਬਾਂਹ ਹੈ ਜੀ, ਬਾਂਹ ਦੇ ਲਾਗੇ ਹੈ ਅਤੇ ਲੱਤ ਦੇ ਲਾਗੇ ਹੈ ਜੀ। ਮੇਰੇ ਕੋਲ ਬਹੁਤ ਬੁਰਾ ਹਾਲ ਹੈ ਜੀ।
ਤੇ ਕੀ ਮੰਗ ਕੀ ਕਰਦੇ?
ਮੰਗ ਮੈਂ ਇਹੀ ਕਰਦਾ ਜੀ ਕਿ ਮੇਰੇ 5 ਮਹੀਨੇ ਦੀ ਕੁੜੀ ਆ ਜੀ ਮੇਰੀ, ਕੱਲ੍ਹ ਨੂੰ ਮੈਨੂੰ ਕੁਛ ਹੋ ਜਾਂਦਾ ਤੇ ਮੇਰੇ ਟੱਬਰ ਨੂੰ ਕਿਹਨੇ ਦੇਖਣਾ ਸੀਗਾ? ਮੈਂ ਸਰਕਾਰ ਕੋਲ ਇਹੀ ਮੰਗ ਕਰਦਾ, ਪੁਲਿਸ ਪ੍ਰਸ਼ਾਸਨ ਤੋਂ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਦੀ ਗੱਡੀ ਉਹਨਾਂ ਨੂੰ ਵੀ ਲਿਆ ਜਾਵੇ ਅਤੇ ਜਿਹੜੇ ਦੋ ਮੁੰਡੇ ਸੀਗੇ ਜਿਹੜੇ ਚਲਾ ਰਹੇ ਸੀ, ਉਹਨਾਂ ਨੂੰ ਵੀ ਫੜਿਆ ਜਾਵੇ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਮੋਨੂ ਚੌਧਰੀ ਹੈ, ਮੈਂ ਚੌਧਰੀ ਟਰੈਵਲ ਪਠਾਨਕੋਟ ਤੋਂ। ਤੇ ਇਹ ਤਰਨਜੀਤ ਜਿਹੜੀ ਵੀ ਇਹ ਕੰਮ ਹੋਇਆ ਹੈ ਮੁੰਡੇ ਨਾਲ, ਇਹ ਤਰਨਜੀਤ ਸਾਡੇ ਕੋਲ ਹੀ ਮੁੰਡਾ ਟਰੈਵਲ ਕੰਪਨੀ ਤੇ ਹੀ ਹੁੰਦਾ ਹੈ। ਸ਼ਾਮ ਨੂੰ ਸਾਨੂੰ ਕਾਲ ਆਉਂਦੀ ਹੈ ਕਿ ਇੱਦਾਂ ਦਾ ਤਨੂ ਦਾ ਐਕਸੀਡੈਂਟ ਹੋਇਆ। ਬਟ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ ਕਿ ਕਹਾਣੀ ਕੀ ਹੋਈ ਹੈ ਕਿ ਜੋਨ ਹੋਟਲ ਤੋਂ ਥੋੜ੍ਹੀ ਜਿਹੀ ਪਿੱਛੇ ਇਹਨੂੰ ਉਸ ਕਾਰ ਨੇ, ਸਵਿਫਟ ਡਿਜ਼ਾਇਰ ਕਾਰ ਹੈ, ਉਹਨੇ ਹਿੱਟ ਕੀਤਾ। ਜਦੋਂ ਇਹ ਡਿੱਗ ਗਿਆ ਤੇ ਇਹਦੇ ਗਲੇ 'ਚ ਚੈਨ ਸੀ ਤੇ ਨਾਲ ਮੋਬਾਈਲ ਸੀ ਇਹਦੇ ਕੋਲ। ਚੈਨ ਖੋਹ ਲਈ ਉਹਨਾਂ, ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਇਹਨੇ ਹੱਥ ਪੈਰ ਮਾਰਿਆ, ਮੋਬਾਈਲ ਲੈ ਕੇ ਤੇ ਉਹ ਮੁੰਡੇ ਦੌੜ ਗਏ ਆ, ਮੋਬਾਈਲ ਉੱਥੇ ਛੱਡ ਗਏ, ਦੌੜ ਗਏ ਮੁੰਡੇ। ਦੌੜਨ ਤੋਂ ਬਾਅਦ ਇਹਨਾਂ ਚੱਕੀ ਪੁਲ ਤੋਂ ਜਾ ਕੇ ਤਨੂ ਨੇ ਸਕੂਟੀ ਆਪਣੀ ਪਿੱਛੇ ਲਾਈ ਹੈ। ਚੱਕੀ ਪੁਲ ਤੇ ਜਾ ਕੇ ਜਦੋਂ ਇਹਨਾਂ ਨੂੰ ਗੱਡੀ 'ਚ ਘੇਰਿਆ ਉਹਨੇ, ਮਤਲਬ ਸਕੂਟੀ ਗੱਡੀ ਦੇ ਅੱਗੇ ਲਾ ਕੇ ਤੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਉਹਨਾਂ ਨੂੰ, ਉਹਨੇ ਅੱਗੋਂ ਬੋਨਟ ਤੇ ਹੱਥ ਪਿਆ, ਬੋਨਟ ਦੇ ਉੱਤੇ ਬਿਠਾ ਕੇ ਉਹਨੂੰ, ਮਤਲਬ ਬੋਨਟ ਦੇ ਉੱਤੇ ਉਡਾ ਕੇ ਲੈ ਗਏ ਆ। ਔਰ ਇਹ ਢਾਂਗੂ ਚੌਂਕ ਤੱਕ, ਮਤਲਬ ਕੋਈ 1.5 ਕਿਲੋਮੀਟਰ ਦਾ ਸਫ਼ਰ ਇਹਨਾਂ ਗੱਡੀ ਦੇ ਉੱਤੇ ਬਿਠਾ ਕੇ ਕੀਤਾ, ਉਹਨੂੰ ਹਿੱਟ ਕੀਤਾ ਬੜੇ ਜ਼ੋਰ ਨਾਲ। ਜੇ ਅਗਰ ਰਸਤੇ 'ਚ ਕਿਤੇ ਡਿੱਗ ਪੈਂਦਾ ਤੇ ਉਹ ਮਤਲਬ ਜਾਨੋਂ ਨੁਕਸਾਨ ਵੀ ਹੋ ਸਕਦਾ ਸੀ ਉਹਦਾ।
ਗੱਡੀ ਦਾ ਪਤਾ ਲੱਗ ਗਿਆ ਕੋਈ?
ਗੱਡੀ ਦਾ ਪਤਾ ਲੱਗ ਗਿਆ ਭਾਜੀ, ਸੁੰਦਰ ਨਗਰ ਦੀ ਗੱਡੀ ਹੈ, ਗੱਡੀ ਦਾ ਪਤਾ ਲੱਗ ਗਿਆ ਸਾਨੂੰ। ਪੁਲਿਸ ਨੂੰ ਰਿਪੋਰਟ ਦੇਤੀ ਹੈ, ਬਾਕੀ ਕਾਰਵਾਈ ਪੁਲਿਸ ਜੋ ਕਰੇਗੀ ਉਹਦੇ ਤੇ ਉਹ ਸਾਨੂੰ ਮੰਗ ਇਹੀ ਹੈ ਜੀ, ਦੇਖੋ ਜੀ, ਇਹ ਤੇ ਸ਼ਰੇਆਮ ਧੱਕਾਸ਼ਾਹੀ ਹੋ ਰਹੀ ਹੈ ਸ਼ਹਿਰ 'ਚ।
ਮੰਗ ਕੀ ਕਰਦੇ?
ਮੰਗ ਇਹੀ ਹੈ ਕਿ ਪ੍ਰਸ਼ਾਸਨ ਅੱਗੇ ਵੀ ਸਾਡੀ ਇਹੀ ਮੰਗ ਹੈ ਔਰ ਡਿਪਾਰਟਮੈਂਟ ਜਿਹੜੇ ਵੀ, ਮਤਲਬ ਪੁਲਿਸ ਡਿਪਾਰਟਮੈਂਟ ਹੈ, ਕਿ ਇਹਨਾਂ ਦੇ ਜਿਹੜੇ ਮਤਲਬ ਇਦਾਂ ਦੇ ਹੁੱਲੜਬਾਜ਼ੀਆਂ ਕਰਨ ਵਾਲੇ ਇਹਨਾਂ ਨੂੰ ਨੱਥ ਪਾਈ ਜਾਏ।
ਹਾਂਜੀ, ਸਾਨੂੰ ਨਾ ਕੱਲ ਕੰਪਲੇਂਟ ਰਿਸੀਵ ਹੋਈ ਕਿ ਦੋ ਲੜਕੇ ਇੱਕ ਸਵਿਫਟ ਕਾਰ ਤੇ ਆ ਰਹੇ ਸੀ, ਜਿਨ੍ਹਾਂ ਨੇ ਬਾਈਕ ਵਾਲੇ ਲੜਕੇ ਨੂੰ ਹਿੱਟ ਕੀਤਾ ਤੇ ਉਹਨੂੰ ਘਸੀਟਦੇ ਹੋਏ ਜੀ ਚੱਕੀ ਪੁਲ ਵਾਲੀ ਸਾਈਡ ਤੇ ਲੈ ਗਏ। ਤੇ ਇਹ ਸਾਨੂੰ ਕੰਪਲੇਂਟ ਰਿਸੀਵ ਹੋ ਚੁੱਕੀ ਹੈ ਤੇ ਅਸੀਂ ਮੁਦਈ ਦੀ ਸਟੇਟਮੈਂਟ ਲੈ ਕੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹ ਫੈਕਟਸ ਵੈਰੀਫਾਈ ਕੀਤੇ ਜਾ ਰਹੇ ਨੇ।
ਲੜਕੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੋਈ ਨਾ ਸਨੈਚਿੰਗ ਵਗੈਰਾ ਵੀ ਕੀਤੀ ਗਈ ਹੈ, ਮੋਬਾਈਲ ਵਗੈਰਾ ਔਰ ਚੇਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ, ਇਦਾਂ ਦੀ ਗੱਲ ਕੋਈ ਸਾਹਮਣੇ ਆਈ, ਬਟ ਅਗਰ ਇਦਾਂ ਦੀ ਗੱਲ ਹੋ ਗਈ, ਉਹ ਫੈਕਟਸ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।